14 ਸਾਲਾ ਨਾਬਾਲਿਗ ਲੜਕੀ ਦਾ 27 ਸਾਲ ਦੇ ਲੜਕੇ ਨਾਲ ਵਿਆਹ ਹੋਣ ਜਾ ਰਿਹਾ ਸੀ। ਇਸ ਦੌਰਾਨ ਸੂਚਨਾ ਮਿਲੀ ਤਾਂ ਮੌਕੇ ਤੇ ਪ੍ਰਸ਼ਾਸਨ ਪਹੁੰਚ ਗਿਆ ਤੇ ਉਸ ਤੋਂ ਬਾਅਦ ਕਾਨੂੰਨੀ ਕਾਰਵਾਈ ਪ੍ਰਸ਼ਾਸਨ ਵੱਲੋਂ ਸ਼ੁਰੂ ਕਰ ਦਿੱਤੀ ਗਈ। ਜਾਣਕਾਰੀ ਅਨੁਸਾਰ ਵਿਧਾਨ ਸਭਾ ਹਲਕਾ ਪੱਟੀ ਅਧੀਨ ਆਉਂਦੇ ਇੱਕ ਪਿੰਡ ਦੀ 14 ਸਾਲਾ ਨਾਬਾਲਿਗ ਕੁੜੀ, ਜੋ ਪਿੰਡ ਦੇ ਹੀ ਸਰਕਾਰੀ ਸਕੂਲ ਦੀ 7ਵੀਂ ਜਮਾਤ ਵਿੱਚ ਪੜ੍ਹਾਈ ਕਰ ਰਹੀ ਸੀ, ਉਸ ਦੇ ਮਾਪਿਆਂ ਵੱਲੋਂ ਗਰੀਬੀ ਦੇ ਚੱਲਦਿਆਂ ਚੰਗੀ ਦੇਖਭਾਲ ਨਾ ਹੋਣ ਕਰਕੇ ਵਰਕਸ਼ਾਪ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਦੇ ਨਾਲ ਉਸ ਦਾ ਵਿਆਹ ਤੈਅ ਕਰ ਦਿੱਤਾ। ਜਾਣਕਾਰੀ ਮੁਤਾਬਕ ਇਹ ਨੌਜਵਾਨ ਜਿਸ ਨਾਲ ਵਿਆਹ ਇਸ ਲੜਕੀ ਦਾ ਤੈਅ ਹੋਇਆ ਸੀ, ਉਹ ਨਸ਼ੇ ਦਾ ਆਦੀ ਹੈ। ਇਹ ਵਿਆਹ ਆਉਣ ਵਾਲੀ 15 ਦਸੰਬਰ ਨੂੰ ਹੋਣ ਜਾ ਰਿਹਾ ਸੀ, ਜਿਸ ਦੀ ਗੁਪਤ ਸੂਚਨਾ ਬਾਲ ਸੁਰੱਖਿਆ ਅਫਸਰ ਰਾਜੇਸ਼ ਕੁਮਾਰ ਨੂੰ ਪ੍ਰਾਪਤ ਹੋਣ ਤੋਂ ਬਾਅਦ ਸਾਰਾ ਮਾਮਲਾ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦਾ ਗਿਆ, ਜਿਨ੍ਹਾਂ ਵੱਲੋਂ ਸਖਤ ਆਦੇਸ਼ਾਂ ਉੱਤੇ ਕਾਰਵਾਈ ਕਰਦਿਆਂ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਰਾਜੇਸ਼ ਕੁਮਾਰ ਦੀ ਅਗਵਾਈ ਵਾਲੀ ਵਿਸ਼ੇਸ਼ ਟੀਮ ਨੇ ਪਹਿਲਾਂ ਲੜਕੀ ਦੇ ਪਰਿਵਾਰ ਨਾਲ ਸੰਪਰਕ ਕਰਕੇ ਸਾਰੀ ਜਾਣਕਾਰੀ ਹਾਸਲ ਕੀਤੀ। ਦੱਸਿਆ ਇਹ ਜਾ ਰਿਹਾ ਹੈ ਕਿ ਵਿਆਹੀ ਜਾਣ ਵਾਲੀ ਨਾਬਾਲਿਗ ਲੜਕੀ ਬਹੁਤ ਜ਼ਿਆਦਾ ਸਹਿਮ ਚੁੱਕੀ ਹੈ, ਜੋ ਇਸ ਵਿਆਹ ਤੋਂ ਬਿਲਕੁਲ ਰਾਜ਼ੀ ਨਹੀਂ ਸੀ, ਪਰ ਉਸ ਦਾ ਵਿਆਹ ਉਸ ਦੇ ਦਿਹਾੜੀ ਕਰਨ ਵਾਲੇ ਮਾਤਾ-ਪਿਤਾ ਵੱਲੋਂ ਜ਼ਬਰਦਸਤੀ ਤੈਅ ਕਰ ਦਿੱਤਾ ਗਿਆ। ਜਿਵੇਂ ਹੀ ਇਸ ਬਾਰੇ ਪ੍ਰਸ਼ਾਸਨ ਨੂੰ ਪਤਾ ਲੱਗਾ ਤਾਂ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤਾਂ ਪਰਿਵਾਰ ਦੀ ਰੇਲ ਬਣਾ ਦਿੱਤੀ। ਅਫਸਰਾਂ ਨੇ ਦੱਸਿਆ ਕਿ ਪਰਿਵਾਰਕ ਮੈਂਬਰਾਂ ਅਤੇ ਬੱਚੀ ਨੂੰ ਬਾਲ ਵਿਵਾਹ ਦੇ ਕਰਨ ਦੌਰਾਨ ਹੋਣ ਵਾਲੀ ਸਜ਼ਾ ਸੰਬੰਧੀ ਸਾਰੀ ਜਾਣਕਾਰੀ ਦੇਣ ਮਗਰੋਂ ਇਹ ਵਿਆਹ ਸੰਬੰਧੀ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ ਹੈ। ਇਸ ਦੌਰਾਨ ਡਿਪਟੀ ਕਮਿਸ਼ਨਰ ਵੱਲੋਂ ਨਾਬਾਲਿਗ ਲੜਕੀ ਦੀ ਪਾਲਣ ਪੋਸ਼ਣ ਲਈ 4000 ਪ੍ਰਤੀ ਮਹੀਨਾ ਸਪਾਂਸਰਸ਼ਿਪ ਸ਼ੁਰੂ ਕਰ ਦਿੱਤੀ ਗਈ ਹੈ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਉਹਨਾਂ ਵੱਲੋਂ ਲੜਕੇ ਦੇ ਪਰਿਵਾਰਕ ਮੈਂਬਰਾਂ ਨਾਲ ਸੰਪਰਕ ਕਰਦਿਆਂ ਉਹਨਾਂ ਦੇ ਬਿਆਨ ਵੀ ਦਰਜ ਕਰ ਲਏ ਗਏ ਨੇ। ਫਿਲਹਾਲ ਇਸ ਪੂਰੇ ਮਾਮਲੇ ਦੇ ਵਿੱਚ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ ਵੱਲੋਂ ਕੀ ਕੁਝ ਕਿਹਾ ਗਿਆ ਹੈ, ਆਓ ਸੁਣਦੇ ਹਾਂ।
ਮੇਰਾ ਨਾਮ ਰਜੇਸ਼ ਕੁਮਾਰ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ tarn taran ਹੈਗਾ। ਇਹ ਛੋਟੀ ਬੱਚੀ ਦਾ ਕੇਸ ਸਾਡੇ ਕੋਲ ਕੱਲ੍ਹ ਆਇਆ ਸੀਗਾ, ਔਨਲਾਈਨ ਰਜਿਸਟਰ ਹੋਇਆ ਸੀ 1098 'ਤੇ ਕੇਸ। ਅਤੇ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਵੀ 14 ਸਾਲ ਦੀ ਲੜਕੀ ਦਾ ਵਿਆਹ ਕਿਸੇ 25, 26, 27 ਸਾਲ ਦੇ ਲੜਕੇ ਦੇ ਨਾਲ ਕਰ ਰਹੇ ਹੈਗੇ ਆ। ਅਤੇ ਜ਼ਿਲ੍ਹੇ tarn taran ਦੇ ਅੰਦਰ ਇਹੋ ਜਿਹੇ ਕੇਸਾਂ ਵਾਸਤੇ ਤਾਂ ਫਿਰ ਮਾਨਯੋਗ ਡੀਸੀ ਸਾਹਿਬ ਸੰਦੀਪ ਕੁਮਾਰ ਜੀ ਹੈਗੇ ਜਿਹੜੇ ਸੰਜੀਦਗੀ ਨਾਲ ਲੈਂਦੇ ਆ। ਸਾਨੂੰ ਉਹਨਾਂ ਦੇ ਆਦੇਸ਼ਾਂ ਅਨੁਸਾਰ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਟੀਮ ਬਣਾ ਕੇ ਪਿੰਡ ਵਿੱਚ ਵਿਜ਼ਿਟ ਕੀਤਾ, ਫੈਮਿਲੀ ਨਾਲ ਗੱਲਬਾਤ ਕੀਤੀ। ਸਾਨੂੰ ਉੱਥੇ ਪਤਾ ਲੱਗਿਆ ਵੀ ਫੈਮਿਲੀ ਮਜਬੂਰੀ ਦੇ ਕਾਰਨ ਵੀ ਮਤਲਬ ਪਾਪਾ ਆਉਂਦੇ ਦਿਹਾੜੀ ਦੱਪਾ ਕਰਦੇ ਹੈਗੇ ਆ ਅਤੇ ਮੰਮਾ ਦੀ ਤਬੀਅਤ ਖਰਾਬ ਰਹਿੰਦੀ ਹੈਗੀ ਹੈ, ਬੱਚੀ ਸੱਤਵੀਂ ਕਲਾਸ 'ਚ ਪੜ੍ਹਦੀ ਹੈਗੀ ਹੈ। ਤਾਂ ਅਸੀਂ ਉਹਨਾਂ ਨੂੰ ਸਮਝਾਇਸ਼ ਕੀਤੀ, ਅਸੀਂ ਮੁੰਡੇ ਪਰਿਵਾਰ ਨਾਲ ਵੀ ਗੱਲਬਾਤ ਕੀਤੀ ਅਤੇ ਇਸ ਜਦੋਂ ਪਤਾ ਲੜਕੀ ਦਾ ਨਾ ਰਿੰਗ ਸੈਰਾਮਨੀ ਵਗੈਰਾ ਸਭ ਕੁਛ ਕਰਤਾ ਸੀਗਾ ਅਤੇ ਵਿਆਹ ਹੁਣ ਉਹਨਾਂ ਨੇ 15 ਤਰੀਕ ਨੂੰ ਕਰਨਾ ਸੀ, ਅਸੀਂ ਰੋਕਵਾ ਤਾ ਉਹਨੂੰ ਅਤੇ ਉਹਨਾਂ ਨੇ ਸਾਰੇ ਪ੍ਰਬੰਧ ਕਰ ਰੱਖੇ ਸੀ। ਅਸੀਂ ਉਹਨਾਂ ਨੂੰ ਸਾਰਾ ਸਮਝਾ ਕੇ ਉਹ ਪ੍ਰਬੰਧ ਬੰਦ ਕਰਵਾਏ ਅਤੇ ਪਰਿਵਾਰ ਨੂੰ ਇਹ ਹਿਦਾਇਤਾਂ ਬਾਰੇ ਵੀ ਦੱਸਿਆ ਵੀ ਚਾਈਲਡ ਮੈਰਿਜ ਦੇ ਐਕਟ ਦੇ ਅੰਦਰ ਜਦੋਂ 18 ਸਾਲ ਅਤੇ 21 ਸਾਲ ਦੇ ਲੜਕਾ ਲੜਕੀ ਤੋਂ ਘੱਟ ਉਮਰ ਤੋਂ ਵਿਆਹ ਕਰਦੇ ਹੈਗੇ ਆ, ਪੋਕਸੋ ਐਕਟ ਦੇ ਅੰਦਰ ਵੀ ਰਜਿਸਟਰ ਹੁੰਦਾ ਹੈਗਾ ਅਤੇ 2 ਸਾਲ ਦੀ ਸਜ਼ਾ ਅਤੇ 1 ਲੱਖ ਰੁਪਏ ਜੁਰਮਾਨਾ ਵੀ ਪੈਂਦਾ। ਇਸ ਤੋਂ ਬਾਅਦ ਫਿਰ ਪਿੰਡ ਵਾਲਿਆਂ ਨੇ ਵੀ ਸਮਝਾਇਆ ਅਤੇ ਮਾਤਾ ਪਿਤਾ ਨੇ ਵਿਆਹ ਨੂੰ ਕੈਂਸਲ ਕਰਤਾ ਹੈਗਾ।
ਦੋਨਾਂ ਧਿਰਾਂ ਤੋਂ ਕੀ ਸਟੇਟਮੈਂਟਸ ਵਗੈਰਾ ਲਈਆਂ ਗਈਆਂ, ਇੰਸ਼ੋਰ ਕੀਤਾ ਗਿਆ?
ਹੁਣ ਅੱਜ ਦਫ਼ਤਰ ਦੋਨੋਂ ਧਿਰਾਂ ਨੂੰ ਬੁਲਾਇਆ ਗਿਆ ਸੀ। ਦੋਨਾਂ ਧਿਰਾਂ ਦੀ ਸਟੇਟਮੈਂਟ ਵੀ ਨੋਟ ਕੀਤੀ ਹੈ ਚਾਈਲਡ ਵੈਲਫੇਅਰ ਕਮੇਟੀ ਕੋਲ, ਤੇ ਉਕਤ ਕੇਸ ਦੇ ਅੰਦਰ ਜਿਹੜੀ ਬੱਚੀ ਨੂੰ ਅਸੀਂ ਪੜ੍ਹਾਈ ਵਾਸਤੇ ਲਗਾਤਾਰ ਵਾਸਤੇ 4000 ਰੁਪਏ ਮਹੀਨਾ ਸਪਾਂਸਰਸ਼ਿਪ ਵਿੱਚ ਰਜਿਸਟਰ ਕਰ ਲਿਆ ਗਿਆ, ਤੇ ਹੁਣ ਇਸ ਬੱਚੀ ਨੂੰ ਅਸੀਂ 4000 ਰੁਪਏ ਮਹੀਨਾ ਸਪਾਂਸਰਸ਼ਿਪ ਦੇਵਾਂਗੇ ਤਾਂ ਜੋ ਬੱਚੀ ਦੀ ਕੰਟੀਨਿਊ ਰਹੇ, ਅਤੇ ਸਾਡਾ ਹਰ ਮਹੀਨੇ ਰੈਗੂਲਰ ਫੋਲੋਅਪ ਰਹੇਗਾ ਬੱਚੀ ਦਾ, ਤਾਂ ਜੋ ਬੱਚੀ ਆਪਦੀ ਉਮਰ ਕੰਪਲੀਟ ਕਰਕੇ, ਆਪਦੀ ਪੜ੍ਹਾਈ ਕੰਪਲੀਟ ਕਰਕੇ ਆਪਦੇ ਪੈਰਾਂ 'ਤੇ ਖੜ੍ਹੀ ਹੋ ਸਕੇ।